ਖਬਰ amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ 100 ਫੁੱਟੀ ਰੋਡ ਤੇ ਇੱਕ ਵਿਅਕਤੀ ਕੋਲੋਂ ਉਸ ਦਾ ਮੋਬਾਈਲ ਅਤੇ Activa ਖੋਹਣ ਦਾ ਮਾਮਲਾ ਸਾਹਮਣੇ ਆਇਆ ਹੈ। amritsar 'ਚ ਦੇਰ ਰਾਤ ਇਸ ਵਿਅਕਤੀ ਕੋਲੋਂ ਉਸ ਦੀ Activa ਅਤੇ ਮੋਬਾਈਲ ਫੋਨ ਖੋਹ ਜਾਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਪੀੜਤ ਬਜ਼ੁਰਗ ਵਿਅਕਤੀ ਪਰਮਿੰਦਰ ਕੁਮਾਰ ਨੇ ਦੱਸਿਆ ਕਿ ਉਹ ਦੇਰ ਰਾਤ ਗੋਲਡਨ ਗੇਟ ਤੋਂ ਆਪਣੇ ਘਰ ਸੁਲਤਾਨਵਿੰਡ ਜਾ ਰਿਹਾ ਸੀ ਤੇ ਜਦੋਂ ਉਹ ਆਪਣੇ ਘਰ ਕੋਲ ਪਹੁੰਚਣ ਵਾਲਾ ਹੀ ਸੀ ਕਿ 100 ਫੁੱਟੀ ਰੋਡ ਤੇ ਹਨੂਮਾਨ ਮੰਦਿਰ ਦੇ ਕੋਲ ਪਿੱਛੋਂ ਤਿੰਨ ਨੌਜਵਾਨ ਲੜਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਤੇ ਉਹਨਾਂ ਨੇ ਮੇਰੀ Activa ਤੇ ਮੇਰਾ ਮੋਬਾਈਲ ਫੋਨ ਖੋਹ ਲਿਆ ਅਤੇ ਉਹ ਫਰਾਰ ਹੋ ਜਾਂਦੇ ਨੇ। ਪੀੜਤ ਵਿਅਕਤੀ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਅੱਛਾ, ਕੀ ਨਾਮ ਕੀ ਤੁਹਾਡਾ?
ਪਰਮਿੰਦਰ ਕੁਮਾਰ।
ਕਿੱਥੋਂ ਰਹਿਣ ਵਾਲੇ ਜੀ?
ਸੁਦਰਸ਼ਨ ਨਗਰ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਮੈਂ ਇਧਰੋਂ ਆ ਰਿਹਾ ਸੀ ਤੇ
ਕਿੱਧਰੋਂ ਆ ਰਹੇ ਸੀ?
ਗੋਲਡਨ ਐਵਨਿਊ ਲਾਗੋਂ, ਲਾਈਟਾਂ ਲਾਗੋਂ, ਤੇ ਇੱਥੇ ਆਪਣੇ ਘਰ ਨੂੰ ਮੁੜਨ ਲੱਗਾ ਹਨੂੰਮਾਨ ਦੇ ਮੰਦਿਰ ਤੇ, ਤੇ ਮਗਰੋਂ ਤਿੰਨ ਮੁੰਡੇ ਆਏ ਆ, ਉਹਨਾਂ ਨੇ ਮੈਨੂੰ ਖੋਹ ਕਰ ਲਈ।
ਹਾਂਜੀ।
ਉਹ
ਕੀ ਲੈ ਕੇ ਗਏ ਤੁਹਾਡੇ? ਕੀ ਕੀ ਤੁਹਾਨੂੰ ਲੈ ਕੇ ਤੁਹਾਡੇ?
Activa ਤੇ ਮੋਬਾਈਲ।
ਉਹਨਾਂ ਕੋਲ ਹਥਿਆਰ ਹੈਗੇ ਸੀ ਜਾਂ ਵੈਪਨ ਹੈਗੇ ਸੀ, ਕੀ ਹੈਗਾ ਸੀ ਉਹਨਾਂ ਕੋਲ?
ਹੋਊਗਾ ਕੁਛ ਨਾ ਕੁਛ ਤੇ ਹੋਊਗਾ ਹੀ ਉਹਨਾਂ ਕੋਲ।
ਤੁਹਾਨੂੰ ਕੋਈ ਦਿਖਾਇਆ ਉਹਨਾਂ ਨੇ ਹਥਿਆਰ?
ਨਹੀਂ, ਮੈਨੂੰ ਨਹੀਂ ਦਿਖਾਇਆ, ਮੇਰੇ ਕੋਲ ਖੋਹ ਕੇ ਲੈ ਗਏ ਆ।
ਤੁਹਾਨੂੰ ਕੋਈ ਨਕਦੀ ਖੋਹਣ ਦੀ ਕੋਸ਼ਿਸ਼ ਕੀਤੀ?
ਹਾਂ, ਕੀਤੀ, ਪਰ ਮੇਰੇ ਕੋਲ ਹੈ ਨਹੀਂ ਸੀ।
ਹੁਣ ਕੀ ਕੀ ਮੰਗ ਕਰਦੇ ਹੋ?
ਬਸ ਆਪਣਾ ਸਮਾਨ ਮਿਲ ਜੇ, ਇੰਨੀ ਫਤਿਹ।
ਪ੍ਰਸ਼ਾਸਨ।
ਬਸ।
ਇਹ ਜੀ ਧਰਮਿੰਦਰ ਸਿੰਘ ਜਿਹੜਾ ਧਰਮਿੰਦਰ ਕੁਮਾਰ ਸੀ, ਇਹ ਤੋਂ ਘਿਓ ਮੰਡੀ ਤੋਂ ਆ ਰਿਹਾ ਸੀ ਪੰਪ ਦੇ ਉੱਤੋਂ।
ਹਾਂਜੀ।
ਤੇ ਇੱਥੇ ਹਨੂੰਮਾਨ ਮੰਦਿਰ ਦੇ ਲਾਗੇ 100 ਫੁੱਟ ਰੋਡ ਦੇ ਉੱਤੇ ਵੀ ਇਹਨਾਂ ਨੂੰ ਤੇ ਪਏ ਨੇ ਤਿੰਨ ਨੌਜਵਾਨ, 20-22 ਸਾਲ ਦੀ ਉਮਰ ਸੀ ਉਹਨਾਂ ਦੀ। ਉਹ ਇਹਦੇ ਕੋਲ Activa ਖੋਹ ਕੇ ਤੇ ਲੈ ਕੇ ਨਿਕਲ ਗਏ।
ਠੀਕ ਲੱਗਾ ਹੋਇਆ ਵਾ, ਫੇਰ ਵੀ ਜਿਹੜੇ ਲੁਟੇਰੇ ਨੇ ਥਾਂ ਥਾਂ ਨਾਕੇ ਵੀ ਲੱਗੇ ਨੇ, ਪਰ ਫੇਰ ਵੀ ਉਹ ਆਪਣੇ ਬਾਜ ਨਹੀਂ ਆਉਂਦੇ।
ਦੇਖੋ ਜੀ, ਕੋਸ਼ਿਸ਼ ਤਾਂ ਪੁਲਿਸ ਪੂਰੀ ਕਰਦੀ ਆ, ਠੀਕ ਆ ਨਾ? ਜਦੋਂ ਇਹ ਵਿੱਚ ਆ ਤੇ ਫੜਨ ਵੀ ਡੇ ਆ ਤਕਰੀਬਨ ਕਿ ਇੱਕ ਦੋ ਕਿਸੇ ਨਾ ਕਿਸੇ ਪਾਸੇ ਕਾਬੂ ਕੀਤੇ ਹੀ ਹੁੰਦੇ ਆ, ਇਹੀ ਗੱਲ ਨਹੀਂ।
ਜੀ।
ਚਲੋ ਡਿਊਟੀ ਮੁਲਾਜ਼ਮਾਂ ਦੀ ਕਮੀ ਕਰਕੇ ਥੋੜਾ ਬਹੁਤਾ ਹੋ ਜਾਂਦਾ, ਪਰ ਕਹਿੰਦੇ ਤੇ ਜਾਂਦੇ ਤਾਂ ਨਹੀਂ ਨਿਕਲ ਕੇ ਵੈਸੇ, ਆਉਣਗੇ ਕਾਬੂ, ਠੀਕ ਹੈ ਨਾ?
ਉੱਥੇ ਹੀ ਮੌਕੇ ਤੇ ਥਾਣਾ ਸੁਲਤਾਨਵਿੰਡ ਦੇ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਪਰਮਿੰਦਰ ਕੁਮਾਰ ਨਾਮ ਦਾ ਵਿਅਕਤੀ ਆਪਣੇ ਕੰਮ ਤੋਂ ਘਰ ਨੂੰ ਜਾ ਰਿਹਾ ਸੀ ਕਿ 100 ਫੁੱਟੀ ਰੋਡ ਤੇ ਤਿੰਨ ਨੌਜਵਾਨਾਂ ਨੇ, ਜਿਨ੍ਹਾਂ ਦੀ ਉਮਰ 20 ਤੋਂ 22 ਸਾਲ ਦੇ ਵਿੱਚ ਸੀ, ਜਿਸ ਦੀ Activa ਤੇ ਉਸ ਦਾ ਮੋਬਾਈਲ ਫੋਨ ਉਹ ਖੋਹ ਕੇ ਫਰਾਰ ਹੋ ਜਾਂਦੇ ਨੇ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਾਡੇ ਵੱਲੋਂ ਤਾਂ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਜਲਦ ਹੀ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ। ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਸਿਰ ਤੇ ਨੇ, ਪੁਲਿਸ ਪ੍ਰਸ਼ਾਸਨ ਵੱਲੋਂ ਥਾਂ ਥਾਂ ਤੇ ਨਾਕਾਬੰਦੀ ਵੀ ਕੀਤੀ ਹੋਈ ਹੈ, ਚੈਕਿੰਗ ਵੀ ਕੀਤੀ ਜਾ ਰਹੀ ਹੈ। ਉਸੇ ਤੱਕ ਸ਼ਹਿਰ ਦੇ ਵਿੱਚ ਪੈਰਾ ਮਿਲਟਰੀ ਫੋਰਸ ਵੀ ਤਾਇਨਾਤ ਹੈ, ਜਿਸ ਦੇ ਬਾਵਜੂਦ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਕਾਨੂੰਨ ਦੀ ਪਰਵਾਹ ਕੀਤੇ ਬਗੈਰ ਉਹ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। amritsar ਤੋਂ ਗੁਰਪ੍ਰੀਤ ਦੀ ਰਿਪੋਰਟ, ਜਗਬਾਣੀ ਟੀਵੀ।